ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਰਮਾ ਰਹੇ ਆਪਾਂ ਕਣਕ, ਤੇ ਅੱਜ ਸਵੇਰ ਦੀ ਲਾਈਟ ਆਈ ਨਹੀਂ ਹੈਗੀ, ਪਤਾ ਨਹੀਂ ਕੋਈ ਪ੍ਰੋਬਲਮ ਹੋਣੀ, ਤੇ ਹੁਣ ਇੱਕ ਵਜੇ ਲਾਈਟ ਆਈ ਹੈਗੀ। ਤੇ ਆਪਾਂ ਆਹ ਪਿੱਛੇ ਵਾਲੇ ਖੱਤੇ 'ਚ ਮੋਟਰ ਪੈਂਦੀ ਕਰਤੀ, ਤੇ ਹੁਣ ਚੱਲਦੇ ਹਾਂ ਘਰ ਨੂੰ, ਕਿਉਂਕਿ ਚਾਰ ਪੰਜ ਘੰਟੇ ਲੱਗ ਜਾਣਗੇ ਖੱਤਾ ਭਰਨ ਤੇ। ਤੇ ਬਸ ਅੱਜ ਇੱਕ ਖੱਤਾ ਹੀ ਰਮਾਵਾਂਗੇ ਆਪਾਂ, ਜ਼ਿਆਦਾ ਨਹੀਂ ਰਮਾਉਂਦੇ ਹੈਗੇ। ਤੇ ਉਹ ਆ ਰਿਹਾ ਬਿੱਟੂ। ਹੁਣ ਚੱਲਦੇ ਹਾਂ ਅਸੀਂ ਘਰ ਨੂੰ, ਨਾਲੇ ਚਾਹ ਵਗੈਰਾ ਪੀਵਾਂਗੇ ਤੇ ਸੰਨੀ ਵਗੈਰਾ ਕਰਕੇ ਆਵਾਂਗੇ। ਤੇ ਸਾਢੇ ਕੁ ਤਿੰਨ ਵਜੇ ਪੌਣੇ ਚਾਰ ਗੇੜਾ ਮਾਰਾਂਗੇ ਇੱਥੇ ਦੁਬਾਰੇ। ਇੱਧਰ ਇੱਕ ਆਪਣਾ ਮਿੱਤਰ ਫਿਰਦਾ ਰੇਹ ਡੇ ਦਾ, ਦਿਖਾਉਣਾ ਤੁਹਾਨੂੰ। ਵੈਸੇ ਇਹ ਫੋਰ ਬਾਈ ਫੋਰ ਟਰੈਕਟਰ ਹੈ ਇਹ, ਇਹ ਮੇਰੇ ਤੋਂ ਚਾਰ ਸਾਲ ਛੋਟਾ ਗਾ, ਪਰ ਇੰਜਣ ਫੋਰ ਬਾਈ ਫੋਰ ਵਾਲੇ ਚ ਆ ਜਾਂਦਾ। ਦੇਖੋ ਜੀ, ਮੂੰਹ ਤਾਂ ਦਿਖਾ ਦੇ ਯਾਰ, ਦਿਖਾਵਾ ਨਹੀਂ
ਜਿਹਨੇ ਮੂੰਹ ਦੇਖਣਾ ਆਪਣੇ ਚੈਨਲ ਤੇ ਜਾ ਕੇ ਦੇਖੋ।
ਫਿਰ ਉਹ ਤਾਂ ਬੋਲਦੇ
ਐਟ the rate Jagjit ਸੱਤ ਸੌ ਪੰਜਾਹ।
ਇੱਥੇ ਖੜ ਕੇ ਬੋਲਣਾ ਹੈ, ਕਿਵੇਂ ਸੁਣੂ ਯਾਰ।
ਨਾ ਨਾ, ਉੱਥੇ ਜਾ ਕੇ ਦੇਖੋ, ਇਹ ਠੀਕ ਰੇਟ ਆਇਆ ਹੁਣ ਤੇ।
ਓਏ ਅੱਜ ਜਾਣਾ ਭੀਖੀ ਅੱਜ?
ਹਾਂ ਹਾਂ, ਚੱਲਾਂਗੇ।
ਖੜ ਜਾ ਫਿਰ, ਚੱਲਦੇ ਆ, ਖੜ ਜਾ ਹੁਣ।
ਉੱਥੇ ਆ ਜਾ, ਕੋਈ ਨਹੀਂ, ਮੈਂ ਦਵਾਈ ਲਾਈ ਜਾਂਦਾ ਉੱਥੇ।
ਇੱਧਰ ਮੈਂ ਕੀ ਕਰੂੰ, ਮੈਂ ਉਧਰ ਆ। ਦਵਾਈ ਰਲਾ ਲਈ ਫਿਰ, ਖੜ ਜਾ ਇੱਕ ਮਿੰਟ ਹੁਣ, ਭੱਜੀ ਕਿਉਂ ਜਾਂਦਾ?
ਤਾਂ ਠੀਕ ਆ।
ਠੀਕ ਹੈ।
ਐਟ the rate Jagjit ਸੱਤ ਸੌ ਪੰਜਾਹ YouTube channel ਆ, ਸਾਰਿਆਂ ਨੇ ਜਾ ਕੇ ਸਬਸਕ੍ਰਾਈਬ ਕਰੋ ਤੇ ਆਪਣੇ ਭਰਾ ਦਾ ਚੈਨਲ ਵੀ ਸਬਸਕ੍ਰਾਈਬ ਕਰੋ। ਜਲਦੀ ਜਲਦੀ ਪੈਸੇ ਪੂਸੇ ਆਉਣ ਲੱਗ ਹੈ।
ਚੰਗਾ। ਤੇ ਐਂ ਦੱਸ, ਉਹ ਕਿਹੜੇ ਕਿਹੜੇ ਲੈਂਗੇ ਹੋਰ ਲਾਈਟਾਂ ਜੀਆਂ?
ਲਾਈਟਾਂ
ਲਓ ਜੀ, ਤੇ ਇਹ ਸਿੱਟ ਰਿਹਾ ਦਵਾਈ ਮਿੱਟੀ ਚ ਰਲਾ ਕੇ ਕਣਕ ਦੀ ਗਰੋਥ ਲਈ, ਤੇ ਨਾਲੇ ਆ ਸੁੰਡ ਜੇ ਤੋਂ। ਦਵਾਈ ਤਾਂ ਦਿਖਾ ਦੇ ਕਿਹੜੀ ਆ।
ਆ ਆਹ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਦਵਾਈ ਆ, ਸਾਰਿਆਂ ਨਾਲੋਂ ਬੈਸਟ ਦਵਾਈ ਆ। ਇਹ ਤੁਸੀਂ ਵਰਤੋ ਤੇ ਆਪਣੇ ਮਿੱਤਰ ਤੋਂ ਲੈ ਕੇ ਆਓ ਲੌਂਗੋਵਾਲ ਤੋਂ।
ਚੰਗਾ।
ਆ ਬਾਈ ਤੇ ਤੁਹਾਡੀ ਲੋਕੇਸ਼ਨ ਪਾ ਦੂ ਸ਼ਾਇਦ, ਜੇ ਪਾ ਗਿਆ ਤੇ ਉਹ ਬੰਦੇ ਤੋਂ ਲੈ ਕੇ ਆਓ। ਬਹੁਤ ਸਸਤੀਆਂ ਦਵਾਈਆਂ, ਅੱਧੇ ਰੇਟ 'ਚ ਵਾਂਗੂ ਦਿੰਦਾ ਉਹ। ਬਹੁਤ ਕੁਆਲਿਟੀ ਹੁੰਦੀ ਹੈ ਨਾਲੇ ਮੈਂ ਤੁਹਾਨੂੰ ਡਿਸਕਾਊਂਟ, ਮੇਰਾ ਨਾਂ ਲੈ ਲਿਓ ਜਾ ਕੇ, ਡਿਸਕਾਊਂਟ ਦਵਾਵਾਂਗੇ।
ਤੇ ਇਹ ਤੋਂ ਬਾਅਦ ਜਾਣਾ ਸੀ ਲਾਈਟਾਂ ਲੈਣ।
ਲਾਈਟਾਂ ਲਾਉਣੀਆਂ ਨਾ ਅਸੀਂ ਭਿੱਖੀ ਤੇ ਲਾਈਟਾਂ ਲੂਟਾਂ ਲਿਆ ਕੇ ਫਿੱਟ ਕਰਨ ਦਾ ਹੀ ਬਲੌਗ ਪਾਵਾਂਗੇ, ਮਹਾਰਾਜ ਕਰੇ ਕਿਰਪਾ।
ਚੰਗਾ,
ਤੇ ਉਸ ਤੋਂ ਬਾਅਦ ਚ ਆਪਾਂ ਜਾਣਾ ਫਤਿਹਗੜ੍ਹ ਸਾਹਿਬ, ਫਿਰ ਉਦੋਂ ਇਹ ਆਨੰਦਪੁਰ ਦੀ ਤਿਆਰੀ ਕਰਨੀ ਆ, ਡੈਕ ਡੁੱਕ ਫੇਰ ਲਵਾਵਾਂਗੇ, ਠੀਕ ਆ ਨਾ।
ਠੀਕ ਹੈ।
ਤਾਂ ਹੀ ਅਸੀਂ ਥੋੜਾ ਜਿਹਾ ਖੜ ਗਏ ਮਿੱਤਰੋ ਵੀ ਫਤਿਹਗੜ੍ਹ ਸਾਹਿਬ, ਕਿਉਂ ਤੁਹਾਨੂੰ ਪਤਾ ਹੀ ਸੀ ਸ਼ਹੀਦੀ ਜੋੜ ਮੇਲਾ ਗਾ, ਤਾਂ ਕਰਕੇ ਅਸੀਂ ਡੈਕ ਨਹੀਂ ਲਵਾਇਆ ਹੈਗਾ।
ਹੂੰ, ਠੀਕ ਹੈ।
ਤੇ ਜਦੋਂ ਆਨੰਦਪੁਰ ਸਾਹਿਬ ਉਦੋਂ ਦੇਖਿਓ ਤੁਹਾਨੂੰ, ਚੱਲ ਇੱਥੇ ਚਲਾਵਾਂਗੇ ਤੇ ਜਾ ਕੇ ਬੰਦ ਕਰਾਂਗੇ। ਤੇ ਡੈਕ ਤੁਸੀਂ ਸਿਰੇ ਤੋਂ ਸਿਰਾ ਕੁਆਲਿਟੀ ਤੁਹਾਨੂੰ ਦਿਖਾਵਾਂਗੇ ਡੈਕਾਂ ਦੀ ਵੀ, ਐਂ ਕੋਈ ਮਾੜੀ ਢੀੜੀ ਗੱਲ ਨਹੀਂ।
ਚੰਗਾ।
ਹਾਂ ਚਲੋ ਮਿੱਤਰੋ, ਫਿਰ ਮਿਲਦੇ ਆ, ਸਤਿ ਸ੍ਰੀ ਅਕਾਲ। ਚਲੋ।
ਚੱਕੋ ਜੀ, ਪਾਤੀ ਮਿੱਟੀ 'ਚ ਦਵਾਈ ਤੇ ਉਹਨੂੰ ਰਲਾ ਕੇ ਪਾਵਾਂਗੇ ਝੋਲੇ 'ਚ। ਕਰ ਦੋ ਜੀ ਮਿਕਸ ਅਪ ਇਹਦਾ।
ਐ ਵੀ ਮਿੱਟੀ ਚ ਰਲਾਉਣ ਵਾਲਾ, ਐ ਵੀ ਪਾਣੀ ਲੱਗਿਆ ਹੋਇਆ ਹੁਣ ਕਣਕ ਨੂੰ, ਇਹ ਸਾਰੇ ਚ ਫੈਲ ਜੂ ਹਨਾ,
ਜਮਾ ਕੱਲੇ ਕੱਲੇ ਬੂਝੇ ਤੱਕ ਜਾਊ ਇਹ ਦਵਾਈ।
ਕੱਲੇ ਕੱਲੇ ਬੂਝੇ ਤੱਕ।
ਹੂੰ ਤੂੰ ਜਾਂਦੀ ਦੇਖੋ ਕਣਕ ਜੀ ਰੇਸਾਂ ਨੂੰ ਦੇ ਵਿੱਚ ਮੈਂ ਮੈਂ ਤਾਂ ਸਲਾਹ ਕਰੀ ਹੈਗਾ ਹੁਣ ਵੀ ਬਈ ਟਰਾਲਾ ਬੁੱਕ ਕਰਾਦਾ ਯੂਰੀਏ ਦਾ ਗਾਹਾਂ ਵਾਲੇ ਪਾਣੀ ਨੂੰ, ਇਹਦੇ ਖੇਤ ਤੇ ਬਈ ਹੁਣ ਟਰਾਲਾ ਲਿਆ ਕੇ ਜਦੋਂ ਚਲਾ ਦੀ ਮੋਟਰ ਵਾਹੇ ਤੋਂ ਖੋਲਦਾ ਕਰਾਂ ਗੱਟਾ ਖੁਰ ਜਾ ਕਰ, ਦੂਜਾ ਖੋਲਦਾ ਕਰਾਂ ਖੁਰ ਜਾ ਕਰ, ਫੇਰ ਕਣਕ ਕੁਣਕ ਜੀ ਫਿਰ ਜਾਊਗੀ।
ਚੰਗਾ, ਨਹੀਂ ਜਾਂਦੀ ਨਹੀਂ ਐਤਕੀ।
ਨਹੀਂ ਨਹੀਂ ਜਾਂਦੀ ਹੈਗੀ, ਮੈਂ ਦੇਖ ਲਿਆ, ਕੋਈ ਕੱਚ ਨਹੀਂ ਛੱਡਣੀ ਐਤਕੀ, ਧੁੱਕੀ ਕਰ ਦਾਂਗੇ ਯੂਰੀਏ ਦਾ, ਫਿਕਰ ਨਾ ਕਰਿਓ ਮਿੱਤਰੋ।
ਹੂੰ
ਬਾਈ ਧਿਆਨ ਰੱਖਿਓ ਵੀ ਅੱਕੇ ਹੋਏ ਐਤਕੀ ਸਾਰੇ ਕਾਸੇ ਤੋਂ, ਕਾ ਝੋਨਾ ਵੀ ਘੱਟ ਨਿਕਲਿਆ ਤੁਹਾਨੂੰ ਪਤਾ, ਠੀਕ ਉਧਰੋਂ ਕਣਕ ਨੂੰ ਸੁੰਡ ਪੈ ਗਿਆ, ਹੁਣ ਐਂ ਡਰ ਲੱਗੀ ਜਾਂਦਾ ਜੇ ਇਹ ਘਟ ਗਈ ਫੇਰ ਜਮਾਂ ਹੀ ਝੁੱਗਾ ਚੌੜ ਹੋ ਜਾਊਗਾ, ਆੜਤੀ ਕੂਕਾ ਮਾਰੂ ਤੁਹਾਡਾ, ਤੁਹਾਨੂੰ ਪਤਾ ਹੀ ਹੈ ਫਿਰ ਕੀ ਬਣਦਾ ਦੇਖੋ ਅੱਗੇ।
ਇੱਕ ਸੁੰਡ ਪੈ ਗਿਆ ਕਣਕ ਨੂੰ। ਹਾਂਜੀ, ਤੇ ਖੇਤੋਂ ਆ ਗਏ ਸੀ ਆਪਾਂ ਘਰੇ, ਤੇ ਦੇਖੋ ਜੀ ਟਾਇਰ ਆਪਣੇ ਆ ਪਏ ਨੇਗੇ। ਤੇ ਦੱਸੋ ਹੁਣ ਇਹ ਪਾਈਏ ਜਾਂ ਇੱਕ ਨਵੇਂ ਲਿਆਉਣ ਦੀ ਸਲਾਹ ਚੱਲ ਰਹੀ ਆ ਸਾਡੀ, ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲ ਰਹੇ ਨੇ ਬੀ ਕੇ ਟੀ ਦੇ ਚਾਰ ਗੁੱਡੀਆਂ ਵਾਲੇ, ਉਹ ਟੀ ਗੁੱਡੀ 'ਚ ਆਉਂਦੇ ਨੇ ਜਿਹੜੇ, ਤੇ ਉਹ ਹਜ਼ਾਰ ਸੋਲਾਂ ਦੇ ਲਿਆਵਾਂਗੇ। ਦੇਖਦੇ ਹਾਂ ਫਿਰ ਕਿਹੜੇ ਪਾਵਾਂਗੇ, ਜਿਹੜੇ ਜ਼ਿਆਦਾ ਵਧੀਆ ਲੱਗੇ ਉਹ ਪਾਵਾਂਗੇ। ਤੇ ਫਿਰ ਆਪਾਂ ਸਰਹੰਦ ਵੀ ਜਾਣਾ ਗਾ। ਤੇ ਆਹ ਟਾਇਰ ਤਾਂ ਇਹਦੇ ਮੁਤਾਬਕ ਸਾਈਕਲ ਟਾਇਰ ਲੱਗਦੇ ਨੇਗੇ। ਛੁਡਾਉਣਾ।
ਨਾ ਮੈਂ
ਲਓ ਜੀ, ਤੇ ਟਾਈਮ ਚਾਰ ਸੱਚ ਤਿੰਨ ਸਾਢੇ ਤਿੰਨ ਵੱਜ ਗਏ, ਤੇ ਇਹ 'ਚ ਆਪਾਂ ਸਾਡਾ ਸੀ ਇੱਕ ਵਜੇ, ਤੇ ਸਵਾ ਕੁ ਤਿੰਨ ਘੰਟੇ 'ਚ ਭਰ ਗਿਆ, ਤੇ ਇਹਦੇ 'ਚ ਸਾਡੇ ਨੂੰ ਆਪਾਂ ਨੂੰ ਪੰਦਰਾਂ ਕੁ ਮਿੰਟ ਹੋ ਗਏ। ਤੇ ਹੁਣ ਆਪਾਂ ਇੱਥੇ ਆਵਾਂਗੇ ਦੁਬਾਰੇ ਖੇਤ ਸਾਢੇ ਕੁ ਪੰਜ ਵਜੇ, ਤੇ ਉਦੋਂ ਐ ਨਹੀਂ ਪਤਾ ਮੈਂ ਨਾ ਆਵਾਂ, ਕਿਉਂਕਿ ਮੈਂ ਫੋਰ ਬਾਈ ਫੋਰ ਨਾਲ ਜਾਣਾ ਭੀਖੀ, ਇਹਨੂੰ ਲਾਈਟਾਂ ਦਵਾ ਕੇ ਲਿਆਉਣੀਆਂ ਟਰੈਕਟਰ ਦੀਆਂ। ਤੇ ਉਦੋਂ ਬਿੱਟੂ ਜਾਂ ਮੇਰਾ ਡੈਡੀ ਇਹਨਾਂ ਦੋਨਾਂ ਚੋਂ ਇੱਕ ਜਾਣਾ ਹੋਊਗਾ। ਤੇ ਆਹ ਬੰਗੀ ਤੇ ਆਪਾਂ ਖੱਤਾ ਰਮਾਤਾ, ਹੁਣ ਪਾਣੀ ਛੱਡਿਆ ਹੋਇਆ ਇਹਦੇ 'ਚ ਜਿੱਥੇ ਉਹ ਬਾਗਲੇ ਫਿਰਦੇ ਨੇ। ਹਾਂਜੀ, ਤੇ ਟਾਈਮ ਪੰਜ ਵੱਜ ਗਏ, ਤੇ ਸੂਰਜ ਵੀ ਛਿਪਣਾ ਸ਼ੁਰੂ ਹੋ ਗਿਆ, ਤੇ ਲਾਈਟ ਚਲੀ ਗਈ। ਤੇ ਜਿਹੜੇ ਖੱਤੇ 'ਚ ਆਪਾਂ ਉਦੋਂ ਪਾਣੀ ਛੱਡ ਕੇ ਗਏ ਸੀਗੇ ਉਹ ਬਸ ਸਿਰੇ ਚੜ੍ਹ ਗਿਆ, ਦੋ ਕੁ ਮੰਜਿਆਂ ਦਾ ਥਾਂ ਰਹਿ ਗਿਆ। ਉਹ ਕੱਲ੍ਹ ਨੂੰ ਜਦੋਂ ਲਾਈਟ ਆਊਗੀ ਉਹਦੇ ਨਾਲ ਨਾਲ ਆਪਣਾ ਇੱਧਰ ਨੂੰ ਖਾਲ ਜਾਂਦਾ ਗਾ, ਤੇ ਉਹਦੇ 'ਚੋਂ ਰਮਾਵਾਂਗੇ। ਤੇ ਹੁਣ ਚੱਲਦੇ ਆਪਾਂ ਘਰ ਨੂੰ। ਆਟੋਮੈਟਿਕ ਇਹਦਾ ਕੱਟਤਾ।
ਚਲੋ ਜੀ, ਚੱਲਦੇ ਹਾਂ ਘਰ ਵੱਲ ਨੂੰ। ਪਹਿਲਾਂ ਆਪਣੀ ਸਲਾਹ ਸੀ ਵੀ ਆਪਾਂ ਭੀਖੀ ਜਾਣਾ, ਤੇ ਭੀਖੀ ਜਾਣਾ ਹੋ ਗਿਆ ਕੈਂਸਲ, ਕਿਉਂਕਿ ਪੰਜ ਤਾਂ ਆਪਾਂ ਨੂੰ ਖੇਤ ਹੀ ਵੱਜ ਗਏ। ਸੋ ਆਪਾਂ ਹੁਣ ਕੱਲ੍ਹ ਨੂੰ ਚੱਲਾਂਗੇ ਭੀਖੀ। ਹੁਣ ਚੱਲਦੇ ਆਪਾਂ ਘਰ ਵੱਲ ਨੂੰ। ਇੱਥੇ ਖੜਾ ਆਪਣਾ ਮੋਟਰਸਾਈਕਲ। ਲਓ ਜੀ, ਤੇ ਖੇਤੋਂ ਆ ਗਏ ਸੀ ਆਪਾਂ ਕਣਕ ਰਮਾ ਕੇ ਘਰੇ, ਤੇ ਆਉਂਦਿਆਂ ਨੂੰ ਡੈਡੀ ਹੁਣੀ ਲੱਗੇ ਪਏ ਨੇ ਧਾਰਾਂ ਚੋਣ, ਤੇ ਬਿੱਟੂ ਲੱਗਿਆ ਪਿਆ ਸਵੇਰ ਲਈ ਕੱਖ ਪਾਉਣ। ਤੇ ਹਾਂ, ਤੇ ਹੁਣ ਆਪਾਂ ਚੱਲਾਂਗੇ ਦੁੱਧ ਪਾਉਣ। ਹਾਂਜੀ, ਤੇ ਧਾਰਾਂ ਦਾ ਕੰਮ ਆਪਣਾ ਨਿਬੜ ਗਿਆ ਸੀਗਾ, ਤੇ ਚੱਲਿਆ ਡੈਰੀ ਵੱਲ ਨੂੰ ਦੁੱਧ ਪਾਉਣ। ਲਓ ਜੀ, ਤੇ ਦੁੱਧ ਆਪਾਂ ਪਾ ਜਾਂਦਾ ਤੇ ਸਾਰੇ ਕੰਮ ਡਨ, ਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ।